ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਉਬੋਲੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨਹਿ ਜਿਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖਚ ਰਹਿਆ ਬੀਚ ਨ ਰਾਈ ਹੋਤ, ਚਰਨ ਕਮਲ ਮਨ ਬੇਧਿਓ ਬੂਝਨ ਸੁਰਤ ਸੰਜੋਗ। ਸਾਗਰ ਮੇਰ ਉਦਿਆਨ ਬਨ ਨਵ ਖੰਡ ਵਸੁਧਾ ਭਰਮ, ਮੂਸਨ ਪ੍ਰੇਮ ਪ੍ਰੇਮ ਕੈ ਗਨੋ ਏਕ ਕਰ ਕਰਮਾ। ਮੂਸਨ ਮਸਕਰ ਪ੍ਰੇਮ ਕੀ ਰਹੀ ਜੋ ਅੰਬਰ ਛਾਏ, ਬੀਦੇ ਬਾਂਧੇ ਕਵਲ ਮਹਿ ਭਵਰ ਰਹੇ ਲਪਟਾਏ। ਜਪ ਤਪ ਸੰਜਮ ਹਰਖ ਸੁਖ ਮਾਨ ਮਹਤਰ ਗਰਭ, ਮੂਸਨ ਨਿਮਖੰ ਪ੍ਰੇਮ ਪਰ ਬਾਰ ਬਾਰ ਦੇਉ ਸਰਬ। ਮੂਸਨ ਮਰਮ ਨਾ ਜਾਣਈ ਮਰਤ ਹਿਰਤ ਸੰਸਾਰ, ਪ੍ਰੇਮ ਪ੍ਰੇਮ ਨਾ ਬਿਰਦਿਓ ਉਰਜਿਓ ਮਿਥ ਬਿਹਾਰ। ਕਬ ਦਬ ਜਬ ਜਾਰੀਐ ਵਿਸ਼ਰਤ ਪ੍ਰੇਮ ਬਿਹਾਲ, ਮੂਸਨ ਤਬ ਹੀ ਮੂਸੀਐ ਬਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ ਚਰਨ ਚਿਤਵ ਮਨ ਮਾਹੇ, ਨਾਨਕ ਬਿਰਹੀ ਬ੍ਰਹਮ ਕੇ ਆਨ ਨ ਕਤਹੂ ਜਾਹੇ। ਲਖ ਘੰਟੀ ਊਚੋ ਕਨੋ ਚੰਚਲ ਚੀਤ ਬਿਹਾਲ, ਨੀਚ ਕੀਚ ਨਿਮਰਿਤ ਕਨੀ ਕਰਨੀ ਕਮਲ ਜਮਾਲ। ਕਮਲ ਨੈਣ ਅੰਜਮ ਸਿਆਮ ਚੰਦਰ ਬਦਨ ਚਿਤ ਚਾਰ, ਮੂਸਨ ਮਗਨ ਬ੍ਰਹਮ ਸਿਉ ਖੰਡ ਖੰਡ ਕਰ ਹਾਰ। ਮਗਨ ਪ੍ਰਿਓ ਮਗਨ ਭਇਓ ਪ੍ਰੈ ਪ੍ਰੇਮ ਸਿਉ ਸੂਦ ਨਾ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋ ਮੈਂ ਨਾਨਕ ਆਦਮ ਪਤੰਗ। ਮਗਨ ਭਇਓ ਪ੍ਰੇ ਪ੍ਰੇਮ ਸਿਉ ਸੂਦ ਨਾ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋ ਮੈਂ ਨਾਨਕ ਅਦਬ ਪਤੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।